ਚੋਰ ਨੇ ਗੁਰੂ ਘਰ ਵਿੱਚ ਅੰਦਰ ਵੜ ਕੇ ਗੋਲਕ ਦੀ ਬੇਦਵੀ ਕੀਤੀ ਤੇ ਨਾਲ ਜੋ ਥੋੜੀ ਬਾਦੀ ਅੰਦਰ ਖੰਡ ਪਈ ਸੀ ਕੋ ਖੰਡ ਲੈ ਕੇ ਉਹ ਫਰਾਰ ਹੋ ਗਿਆ ਤੇ ਜਿਸ ਨੂੰ ਇਸ ਨੇ ਜਾ ਕੇ ਖੰਡ ਦਿੱਤੀ ਉਸ ਵੀ ਪੁਲਿਸ ਮੁਲਾਜ਼ਮਾ ਕੋਲੋਂ ਰਸਤੇ ਵਿੱਚ ਲਿਆ ਗਿਆ ਇਹ ਨਾ ਰਾਤੀ ਕੋਈ ਚੋਰ ਆਇਆ ਉਹਨੇ ਗੁਰਦੁਆਰਾ ਸਾਹਿਬ ਦਾ ਕਾਲਾ ਦਰਬਾਰ ਦਾ ਤੋੜ ਕੇ ਇਹ ਅੰਦਰੋਂ ਗੋਲਕ ਦੇ ਵਿੱਚ ਉਹ ਜਿਹੜੀ ਮਾਇਆ ਸੀ ਪੈਸੇ ਸੀ ਉਹ ਗੋਲਕ ਭੰਨ ਕੇ ਉਹ ਲੈ ਗਿਆ ਉਹ ਛੁੱਤੇ ਸਗਰਾਂ ਵਾਲੇ ਦਿਨ ਸ਼ਮੀਲ ਆਈ ਸੀ ਤੇ ਖੰਡ ਦਾ ਟੋੜਾ ਵਧਿਆ ਪਿਆ ਸੀ ਉਹਦੇ ਵਿੱਚੋਂ ਕੁਝ ਖੰਡ ਬਾ ਆ ਕੇ ਉਹ ਲੈ ਆ ਔਰ ਉਹ ਖੰਡ ਪਿੰਡ ਸਭਰਾ ਦੁਕਾਨਦਾਰ ਤੇ ਲੈਣ ਕੇ ਦੁਕਾਨ ਵਾਲੀ ਨੂੰ ਵੇਚੀ ਆ ਤੇ ਗੁਰਦਾਰਾ ਸਾਹਿਬ ਕੈਮਰੇ ਸੀਸੀਟੀ ਕੈਮਰੇ ਲੱਗੇ ਹੋਏ ਆ ਉਹਨਾਂ ਸੀਸੀਟੀ ਕੈਮਰਿਆਂ ਦੇ ਵਿੱਚੋਂ ਰਿਕਾਰਡਿੰਗ ਕੱਢ ਕੇ ਉਹ ਰਿਕਾਰਡਿੰਗ ਦੇ ਆਧਾਰ ਦੇ ਵਿੱਚ ਸਰਜ ਕੀਤੀ ਗਈ ਹੈ ਨਾਲ ਪੁਲਿਸ ਪ੍ਰਸ਼ਾਸਨ ਲੈ ਕੇ ਨਾਲ ਸੰਗਤ ਬਈਕਾਂ ਦੀ ਪਿੰਡ ਦੀ ਸੰਗਤ ਨਾਲ ਲੈ ਕੇ ਉਹ ਚੀਜ਼ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਜਲਦੀ ਚੋਰ ਫੜਿਆ ਗਿਆ ਜੀ ਚੋਰ ਫੜਿਆ ਗਿਆ ਚੋਰ ਜਿਹੜਾ ਉਹ ਪੁਲਿਸ ਨੇ ਬਰਾਮਦ ਕਰ ਲਿਆ ਉਹ ਪਿੰਡ ਸੁਭਰਾ ਦਾ ਮੁੰਡਾ ਵਾ ਉਹ ਪੁਲਿਸ ਨੇ ਗ੍ਰਾਮ ਗ੍ਰਾਮਤ ਕਰਕੇ ਜਦੋਂ ਉਹ ਇਹ ਕਹਾਵਾ ਰੱਜ ਦਿੱਤਾ ਹੈ ਹਾਂ ਉਹ ਗੋਲਕੀ ਵੀ ਕਰਾਉਂਤ ਕਰਕੇ ਉਹ ਪੁਲਿਸ ਲੈ ਆਈ ਆ ਮੈਂ ਗ੍ਰੰਥੀ ਸਿੰਘ ਜੋ ਨਗਰ ਜੋਤੀਸ਼ਾ ਵਿਖੇ ਗੁਰਦੁਆਰ ਸੇਵਾ ਕਰਦਾ ਉਥੇ ਰਾਤੀਂ ਵਾਰਦਾਤ ਹੋਈ ਹੈ ਜੋ ਚੋਰ ਨੇ ਗੁਰੂ ਘਰ ਵਿੱਚ ਅੰਦਰ ਵੜ ਕੇ ਗੋਲਕਦੀ ਬੇਦਵੀ ਕੀਤੀ ਤੇ ਨਾਲ ਜੋ ਥੋੜੀ ਬਾਦੀ ਅੰਦਰਖੰਡ ਪਈ ਸੀ ਕੋ ਖੰਡ ਲੈ ਕੇ ਉਹ ਫਰਾਰ ਹੋ ਗਿਆ ਤੇ ਜਿਸ ਨੂੰ ਇਸ ਨੇ ਜਾ ਕੇ ਖੰਡ ਦਿੱਤੀ ਉਸ ਵੀ ਪੁਲਿਸ ਮੁਲਾਜ਼ਮਾ ਕੋਲੋਂ ਰਸਤੇ ਵਿੱਚ ਲਿਆ ਗਿਆ ਇਹ ਸਰਬੱਤ ਸੰਗਤ ਵੱਲੋਂ ਸਾਰੇ ਨਗਰ ਵੱਲੋਂ ਬੇਨਤੀ ਹੈ ਕਿ ਇਸ ਤੇ ਇੱਕ ਸਖਤ ਸੋਦ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਰਸੇਵਕ ਸਿੰਘ ਜੋਤੀ ਸ਼ਾ ਜੀ ਗਰਾਹਾਂ ਜਹੇਬੰਦੀ ਪ੍ਰਧਾਨ ਜੀ ਜਿਹੜਾ ਗੁਰਦੁਆਰਾ ਏ ਤੇ ਕਿਹੜੇ ਨਾਂ ਦੇ ਗੁਰਦੁਆਰਾ ਏ ਇਹ ਬਾਬਾ ਆਸਾ ਸਿੰਘ ਦੇ ਨਾਂ ਤੇ ਗੁਰਦੁਆਰਾ ਸਾਹਿਬ ਮੇਰਾ ਨਾਂ ਚੰਨੀ ਪਿੰਡ ਜੋਤੀਸ਼ਾ ਤੋਂ 1 ਕਿਲੋਮੀਟਰ ਲੇ ਦਾ ਰੋਡ ਦੇ ਉੱਤੇ ਹਾਂਜੀ ਕੀ ਗੱਲਬਾਤ ਹੋਈ ਆ ਜਿਤਨਾ ਇਹ ਨਾ ਰਾਤੀ ਕੋਈ ਚੋਰ ਆਇਆ ਉਹਨੇ ਗੁਰਦੁਆਰਾ ਸਾਹਿਬ ਦਾ ਤਾਲਾ ਦਰਬਾਰ ਦਾ ਤੋੜ ਕੇ ਤੇ ਅੰਦਰ ਗੋਲਕ ਦੇ ਵਿੱਚ ਉਹ ਜਿਹੜੀ ਮਾਇਆ ਸੀ ਪੈਸੇ ਸੀ ਉਹ ਗੋਲਕ ਭੰਨ ਕੇ ਉਹ ਲੈ ਗਿਆ ਕੁਛ ਉੱਥੇ ਸਗਰਾਂ ਦੇ ਵਾਲੇ ਦਿਨ ਸ਼ਬੀਲ ਲਈ ਸੀ ਤੇ ਖੰਡ ਦਾ ਟੋੜਾ ਵਧਿਆ ਪਿਆ ਸੀ ਉਹਦੇ ਵਿੱਚੋਂ ਕੁਝ ਖੰਡ ਪਾ ਕੇ ਉਹ ਲੈ ਆ। ਉਹ ਰੋ ਖੰਡ ਪਿੰਡ ਸਭਰਾ ਦੁਕਾਨਦਾਰ ਤੇ ਲਿਆਣਕ ਦੁਕਾਨ ਵਾਲੇ ਨੂੰ ਵੇਚੀ ਆ। ਉਹ ਜਿਹੜੇ ਦੁਕਾਨਦਾਰ ਨੂੰ ਵੇਚੀ ਆ ਉਹ ਵੀ ਦੁਕਾਨਦਾਰ ਪੁਲਿਸ ਨੇ ਗ੍ਰਿਫਤਾਰ ਕਰਕੇ ਚੌਂਕੀ ਸਭਰਾ ਦੇ ਵਿੱਚ ਲੈ ਜਾਂਦਾ ਵਾ। ਤੇ ਹੁਣ ਐਸਐਸ ਸਾਹਿਬ ਜਿਹੜੇ ਆ ਉਹ ਕਾਰਵਾਈ ਕਰਨਦੇ ਆ ਉਹ ਪਰਚਾ ਲਿਖਣਦੇ ਆ। ਜੇ ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਆ ਵੀ ਜਿਹੜਾ ਗੁਰਗੁਰਾ ਸਾਹਿਬ ਦੇ ਬੇਅਦਬੀ ਬਚ ਗਈ ਆ ਜਿਹੜੀ ਗੋਲਕਰੀ ਹੋਈ ਆ ਗੋਲਕ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਿਆ ਕਿੰਨੇ ਪੈਸੇ ਜਿਹੜੇ ਕੱਢੇ ਉਹ ਕੋਈ 2 ਮਹੀਨਿਆਂ ਦੀ ਮਾਇਆ ਸੀ ਗੁਰਦੁਆਰਾ ਬੈਕਾਂ ਦਾਵਾ ਬੈਕਾਂ ਦੇ ਵਿੱਚ ਕੋਈ 40-50 ਘਾਹਰਾ ਤੇ ਕੋਈ ਹੋਊਗਾ 2-3000 ਰੁਪਇਆ ਹੁਣ ਗੋਲਕ ਦੀ ਗਿਣਤੀ ਤਾਂ ਕੋਈ ਹੁੰਦੀ ਨਹੀਂ ਕਿ ਗੋਲਕ ਦੇ ਵਿੱਚ ਤੇ ਮਾਇਆ ਚੋਰ ਦਾ ਬੜਾ ਲੱਗਾ ਕਿ ਚੋਰ ਫੜਿਆ ਗਿਆ ਚੋਰ ਜਿਹੜਾ ਉਹ ਪੁਲਿਸ ਨੇ ਬਰਾਮਦ ਕਰ ਲਿਆ ਉਹ ਪਿੰਡ ਸਭਰਾ ਦਾ ਮੁੰਡਾ ਵਾ ਉਹ ਪੁਲਸ ਨੇ ਗ੍ਰਾਮ ਬਰਾਮਤ ਕਰਕੇ ਤੁਹਾਨੂੰ ਇੱਥੇ ਹਵਾਲਾ ਰਚ ਦਿੱਤਾ ਹੈ 골ਦੀ ਚੋਰੀ 골ਦੀ ਬਰਾਮਤ ਕਰ ਲਈ ਹਾਂ ਉਹ 골ਦੀ ਬਰਾਮਤ ਕਰਕੇ ਉਹ ਪੁਲਸ ਲੈ ਆਈ ਆ ਤਾਲਾ ਜਿਹੜਾ ਵੜਿਆ ਗਿਆ ਉਹ ਵੀ ਪੁਲਸ ਲੈ ਆਈ ਆ ਉਹ ਜਿਹੜੇ ਬਲੇਟ ਨਾਲ ਉਹਨੇ ਤਾਲਾ ਵੜਿਆ ਉਹ ਵੀ ਪੁਲਸ ਨੇ ਬਰਾਮਤ ਕਰ ਲਿਆ ਕੀ ਮੰਗ ਕਰੋਗੇ ਹੁਣ ਪੁਲਿਸ ਜੀ ਅਸੀਂ ਪੁਲਸ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਜਿਹੜੇ ਇਹ ਗੁਰੂ ਘਰਾਂ ਦੇ ਵਿੱਚੋਂ ਵੀ ਚੋਰੀਆਂ ਕਰਦੇ ਆ ਇਹਨਾਂ ਤੋਂ ਵੱਧ ਤੋਂ ਵੱਧ ਵੱਡੀ ਤੋਂ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਸੁਰੱਖਾਂ ਦੇ ਪਿੱਛੇ ਦਿੱਤਾ ਜਾਵੇ ਜਿਹੜਾ ਗੁਰੂ ਘਰ ਨੂੰ ਨਹੀਂ ਬਖਸ਼ਦੇ ਗੁਰੂ ਘਰਾਂ ਦੇ ਵਿੱਚੋਂ ਵੀ ਚੋਰੀਆਂ ਹੁੰਦਾ ਈਆਂ ਵਾ ਅਸੀਂ ਪੁਲਿਸ ਨੂੰ ਤੇ ਨਾਲ ਜੋ ਵੀ ਸਾਡੇ ਵਿਧਾਇਕ ਸਾਹਾ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਆਪਾਂ ਆਪਣੇ ਏਰੀਏ ਦੇ ਵਿੱਚ ਥੋੜੀ ਜਿਹੀ ਸਖਤੀ ਕਰੀਏ ਜਿਹੜੀਆਂ ਤੁਨਸਰਾਂ ਤੇ ਚੋਰੀਆਂ ਹੁੰਦੀਆਂ ਵਾ ਇਹ ਤੋਂ ਲੋਕਾਂ ਨੂੰ ਬਚਾਈਏ ਮੇਰਾ ਨਾਂ ਹੀ ਗੁਰਪ੍ਰੀਤ ਸਿੰਘ ਰਜੋਤੀ ਸ਼ਾਹ ਕੀ ਗੱਲ ਬਾਤ ਹੋਈ ਆ ਗੁਰਦਾਰੇ ਚੋਰੀ ਅੱਜ ਜੀ ਜੋਤੀ ਸ਼ਾਹ ਦੇ ਨਗਰ ਦੇ ਬਾਹਰ ਵੱਲ 1 ਕਿਲੋਮੀਟਰ ਦੂਰ ਬੈਕਾਂ ਦੇ ਵਿੱਚ ਇੱਕ ਗੁਰਦਾਰਾ ਬਾਬਾ ਆਸਾ ਸਿੰਘ ਜਿਆਦਾ ਜੀ ਉਹ ਗੁਰਦਾਰੇ ਇੱਕ ਚੋਰ ਵੱਲੋਂ ਚੋਰੀ ਕੀਤੀ ਗਈ ਆ ਤੇ ਚੋਰ ਨੂੰ ਮੌਕੇ ਤੇ ਰਾਤ 9:00 ਵਜੇ ਦੇ ਕਰੀਬ ਉਹਨੇ ਚੋਰੀ ਕੀਤੀ ਸੀ ਤਾਲਾ ਤੋੜ ਕੇ ਅੰਦਰ ਵੜ ਗਿਆ ਸੀ ਤੇ ਉਹਨੂੰ ਮੌਕੇ ਤੇ ਫੜ ਕੇ ਪੁਲਿਸ ਵੱਲੋਂ ਪ੍ਰਸ਼ਾਸਨ ਵੱਲੋਂ ਫੜ ਕੇ ਉਹਨੂੰ ਹਵਾਲਾ ਦੇ ਵਿੱਚ ਦਿੱਤਾ ਗਿਆ ਤੇ ਮੌਕੇ ਤੇ ਜਿਹੜਾ ਸਮਾਨ ਜਿੰਨਾ ਵੀ ਉਹਨੇ ਚੋਰੀ ਕੀਤਾ ਸੀ ਬਰਾਮਦ ਕਰਕੇ ਤੋਂ ਸਾਰਾ ਹਾਜ਼ਰ ਆ ਜੀ ਗੋਲਕ ਵੀ ਬਰਾਮਦ ਕਰ ਲਈ ਆ ਹਾਂ ਜੀ ਗੋਲਕ ਵੀ ਬਰਾਮਦ ਕਰ ਲਈ ਆ ਕਿੰਨੇ ਕੋ ਪੈਸੇ ਦਿੱਤੇ ਜਾ ਰਹੇ ਇਹਦੇ ਵੇਖੋ ਜੀ ਬਾਈਕਾਂ ਦੇ ਵਿੱਚ ਗੁਰਦੁਆਰਾ ਵਾ ਬਾਈਕਾਂ ਦੀ ਜਿੰਨੀ ਕੁ ਸੰਗਤ ਆਉਂਦੀ ਆ ਸੰਗਤ ਦੇ ਹਿਸਾਬ ਨਾਲ ਜਿੰਨੀ ਕਿ 2 ਮਹੀਨਿਆਂ ਦੇ ਗੋਲਕ ਤਿੰਨ ਹਜ਼ਾਰ ਦੇ ਕਰੀਬ ਲਾਗੇ ਬੰਨੇ ਦੱਸਿਆ ਜਾ ਰਿਹਾ ਕਿ ਜਿਹੜੀ ਗੋਲਕ ਦੇ ਵਿੱਚ ਮਾਇਆ ਹੈ ਇਹ ਪਿੰਡ ਜਿਹੜੇ ਜੋਤੀਸ਼ਾ ਦੇ ਨਗਰੋਂ ਲੋ ਇਹ ਜਿਹੜੇ ਚੋ ਕਾਬੂ ਕੀਤਾ ਗਿਆ ਕਿ ਹਾਂ ਜੀ ਹਾਂ ਜੀ ਉੱਥੇ ਗੁਰਦਾਰਾ ਸਾਹਿਬ ਕੈਮਰੇ ਸੀਸੀਟੀ ਕੈਮਰੇ ਲੱਗੇ ਹੋਏ ਆ ਉਹਨਾਂ ਸੀਸੀਟੀ ਕੈਮਰਿਆਂ ਦੇ ਵਿੱਚੋਂ ਰਿਕਾਰਡਿੰਗ ਕੱਢ ਗਏ ਔਰ ਰਿਕਾਰਡਿੰਗ ਦੇ ਆਧਾਰ ਤੇ ਵਿੱਚ ਸਰਚ ਕੀਤੀ ਗਈ ਹੈ ਨਾਲ ਪੁਲਿਸ ਪ੍ਰਸ਼ਾਸਨ ਲੈ ਕੇ ਨਾਲ ਸੰਗਤ ਬਾਈਕਾਂ ਦੀ ਪਿੰਡ ਦੀ ਸੰਗਤ ਨਾਲ ਲੈ ਕੇ ਉਹ ਚੀਜ਼ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਜਲਦੀ ਚੋਰ ਫੜਿਆ ਗਿਆ ਜੀ ਮੇਰਾ ਨਾਮ ਗੁਰਸੇਵ ਸਿੰਘ ਮੈਂਬਰ ਪੰਚਾਇਤ ਜੋਤੀਸ਼ਾ ਕੀ ਗੱਲ ਬਾਤ ਹੈ ਯਾਰ ਗੱਲ ਬਾਤ ਹੋਈ ਆ ਰਾਤ ਤਕਰੀਬਨ ਮੇਰਾ ਹਲ ਵੀ 8 9 ਕ ਦਾ ਟਾਈਮ ਹੋਊ ਜਿਹੜਾ ਗੁਰਦਸਾ ਗੁਰਦੁਆਰਾ ਸਾਹਿਬ ਇਹ ਚੋਰੀ ਹੋਈ ਆ ਤਾਲਾ ਤੋੜਿਆ ਗਿਆ ਵਾ ਅੰਦਰ ਗੋਲਖਪਈ ਸੀ ਤੇ ਗੋਲਖ ਦੇ ਵਿੱਚ ਉਹ ਪਹਿਲਾਂ ਤਾਂ ਅੰਦਰ ਪੈਰ ਮਾਰਦਾ ਰਿਹਾ ਉਹ ਗੋਲਕ ਨੇ ਉੱਤੇ ਤੇ ਗੋਲਕ ਨੇ ਹੀ ਉੱਥੇ ਟੁੱਟੀ ਮੁਰਕੇ ਬਾਹਰ ਲਿਆ ਕੇ ਤੇ ਬਾਹਰ ਨੀਵੇਂ ਥਾ ਪੈਲੀ ਦੇ ਵਿੱਚ ਸੁੱਟ ਗੇ ਉਹਦੇ ਵਿੱਚੋਂ ਪੀ ਜੋੜੇ ਪੈਸੇ ਸੀ ਪੈਸੇ ਤਕਰੀਬਨ ਹੋਊਗਾ ਕੋਈ ਮੇਰਾ 2 ਕੁ ਮਹੀਨਿਆਂ ਦਾ ਬਾਬਾ ਜੀ ਦਸੰਦਾ ਸੀ ਤੇ ਕੋਈ 3000 ਰੁਪਏ ਦੇ ਡੇਰ ਫਿਰ ਹੋਣਗੇ ਬਿਕਾਂ ਦਾ ਗੁਰਦੁਆਰਾ ਵਾ 50 60 70 ਘਰ ਵਾ ਤੇ ਇਹਨੇ ਬਹੁਤ ਮਾਰੀ ਗੱਲ ਕੀਤੀ ਕਿ ਬਾਕੀ ਦੁਕਾਨਦਾਰ ਨੇ ਜਿਨੇ ਨੇ ਸਮਾਨ ਖਰੀਦਿਆ ਵਾ ਉਸ ਉਹਦੇ ਉੱਤੇ ਵੀ ਬਹੁਤ ਕਾਰਵਾਈ ਹੋਣੀ ਚਾਹੀਦੀ ਆ ਕਿਉਂ ਜਿਹੜਾ ਦੁਕਾਨਦਾਰ ਵਾ ਜੇ ਉਹ ਸਮਾਨ ਚੋਰੀ ਦਾ ਨਾਮ ਲਵੇ ਤੇ ਜਿਹੜੇ ਚੋਰ ਵਾ ਚੋਰਾਂ ਨੂੰ ਨੱਥ ਪਾ ਸਕਦੀ ਆ ਜਿਹੜੇ ਚੋਰ ਆ ਜਿਹੜੇ ਕੋਈ ਵੀ ਕੁਆੜੀਆ ਵਾ ਕੋਈ ਵੀ ਚੀਜ਼ ਲੈਂਦਾ ਵਾ ਉੱਤੇ ਉਹਦੇ ਨਾਲ ਬਾਈ ਨੇਮ ਪਰਚਾ ਹੋਵੇ ਫਿਰ ਇਹ ਨਾਥ ਪੈ ਸਕਦੀ ਜਾਂ ਨਹੀਂ ਤੇ ਮੰਨ ਲਓ ਤੁਸੀਂ ਜੇ ਚੋਰ ਨੇ ਜਾ ਕੇ ਸਮਾਨ ਵੇਚਤਾ ਤੇ ਚੋਰ ਤਾਂ ਮਾਨਾ ਪੈਸੇ ਲੈ ਕੇ ਘਰੋਂ ਚੜ ਗਿਆ ਤੇ ਉਹਨੇ ਸਸਤਾ ਸਮਾਨ ਲੈ ਕੇ ਗਾ ਮਹਿੰਗਾ ਸਮਾਨ ਵੇਚਣਾ ਇਹ ਉੱਤੇ ਉਦੋਂ ਉਦੋਂ ਪਹਿਲਾਂ ਚੋਰ ਨੂੰ ਪਹਿਲਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਵੈਗਰ ਜੀ ਦਾ ਖਾਲਸਾ ਤੇ ਵੈਗਰ ਜੀ ਕੀ ਗੱਲ ਬਾਤ ਹੈ ਯਾਰ ਜੀ ਗੱਲ ਬਾਤ ਇਹ ਜੀ ਸਾਡੇ ਗੁਰਦੁਆਰਾ ਸਾਹਿਬ ਆਪਾ ਅਸੌਰੇ ਜਵਾ ਉੱਥੇ ਸਾਡੇ ਗ੍ਰੰਥੀ ਸਿੰਘ ਅੰਦਰ ਸੁੱਤਾ ਪਿਆ ਸੀ ਤੇ ਰਾਤ ਨੂੰ 9 ਵਜੇ ਚੋਰ ਆਇਆ ਵਾ ਤੋ ਕੰਦ ਟੱਪ ਕੇ ਅੰਦਰ ਗਿਆ ਵਾ ਤੇ ਗੋਲਖਦ ਚੋਰੀ ਕੀਤੀ ਆ ਦਰਵਾਜਾ ਮੇਨ ਦਰਵਾਜਾ ਜਿਹੜਾ ਪੰਨਿਆ ਵਾ ਜਿੰਦਰਾ ਤੋੜ ਕੇ ਤੇ ਅੰਦਰ ਜਾ ਕੇ ਉਹਨੇ 3000 ਰੁਪਿਆ ਗੋਲਖ ਦੇ ਵਿੱਚ ਹੀ ਪੈਰਾ ਚੋਰੀ ਕੀਤਾ ਬਾਈ ਗੋਲ ਵੀ ਦੱਸਦੇ ਨਾਲ ਹੀ ਲਗਿਆ ਗੋਲਤ ਨਾਲ ਲੈ ਗਿਆ ਜੀ ਤੇ ਬਾਹਰ ਪੰਨੇ ਕਿਹਨੂੰ ਕੀ ਮੰਗ ਕਰੋਗੇ ਮੰਗ ਕਰਾਂਗੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਉੱਥੇ ਜੀ ਉੱਥੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਕਹਾਂ ਜੋ ਗੋਲਖ ਦੇ ਚੋਰੀ ਕਾਪਾ ਜੋਲ ਪੜਿਆ ਕੀ ਨਾਮ ਦਾ ਤੇ ਕੀ ਕਾਰਵਾਈ ਕੀਤੀ ਜਾਏ ਜੀ ਜਿਹੜਾ ਚੋਰ ਆ ਜਿਹੋ ਹੈਗਾ ਲਵ ਪੁਲੀਸ ਸਿੰਘ ਪੁੱਤਰ ਆਪਣਾ ਸ਼ਮਸ਼ੀਰ ਸਿੰਘ ਵਾਸੀ ਸਮਰਹਾ ਦਾ ਰਿਆਣਾ ਇਹਨੇ ਗੁਰਦੁਆਰਾ ਪਿੰਡ ਜੀ ਜੋਤੀਸ਼ਾ ਪਿੰਡ ਤੇ ਉਥੋਂ ਗੁਰਦੁਆਰਾ ਸਾਹਿਬ ਦੇ ਬਾਹਰੋਂ ਤਾਲਾ ਤੋੜ ਕੇ ਨੂੰ ਗੋਲਕ ਦਾ ਤੋੜ ਕੇ ਰੁਪਏ ਚੋਰੀ ਕੀਤੇ ਤੇ ਨਾਲ ਉਥੋਂ ਤ੍ਰੀਖੰਡ 25 ਕਿਲੋਰੀ ਚੋਰੀ ਕਰਕੇ ਗਏ ਇਹ ਗੋਲਕ ਨੂੰ ਜੀ ਨਾਲ ਲੈ ਆਇਆ ਕੋਲ ਇਹਨੇ ਗੋਲਕ ਤੋਂ ਪੈਸੇ ਕੱਢ ਕੇ ਤੇ ਗੋਲਕ ਨੂੰ ਫਿਰ ਸੁੱਟ ਆਇਆ ਇਹ ਗੋਲਕ ਬਰਾਮਦ ਕਰ ਲਈ ਹਾਂ ਗੋਲਕ ਬਰਾਮਦ ਜਿਹੜੇ ਤੇ ਚੋਰੀ ਕਰਕੇ ਜਿਹੜਾ ਸਮਾਨ ਵੇਚਿਆ ਦੁਕਾਨਦਾਰ ਨਾਲ ਉਹ ਦੁਕਾਨਦਾਰ ਨਾਲ ਵੀ ਕੰਮ ਕਰਦੇ ਪੰਜ ਦੁਕਾਨਦਾਰ ਨਾਲ ਵੀ ਕੰਮ ਕਰਦਾ ਦੁਕਾਨਦਾਰ ਕਿ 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 ਦੀ ਬਰਾਮਗੀ ਆਹ ਫਿਰ ਲਾਦੇ ਖੰਡ ਬਰਾਮਗੀ ਜਿੱਤੀ ਜੋਨਾਂ ਕੋ 25 ਕਿਲੋ ਕਿੰਨੇ ਕਿਲੋ ਖੰਡਾ 25 ਕਿਲੋ ਹਾਂਜੀ ਸਰ ਅੱਗੇ ਵੀ ਪੱਚਾ ਦਰਜ ਹੈਗਾ ਤੇ ਵੀ ਜਾਗਰ ਰਹੇ ਨੇ ਜਿਹੜੇ ਬਰ ਪਤਾ ਦਈਏ ਪਰ ਮੈਂ ਤੇ ਉਹਨਾਂ ਪਹਿਲਾਂ ਹੀ ਪੱਚਾ ਤੇ ਦਰਜ ਕੀਤਾ ਨਾ ਅਗਲੀ ਸਰ ਕਾਰਵਾਈ ਕੀ ਅਮਲ ਜਿਲ੍ਹੇਂ ਦੀ ਜਾ ਰਹੀ ਹੈ ਬਸ ਕਾਰਵਾਈ ਕੀਤੀ ਜਾ ਰਹੀ ਪਈ ਤੇ ਪਰਜਾ ਦਰਜ ਕਰਦਾ ਚੋਰੀ ചോർന്ന് ഫാന വല